ਹਾਂਜੀ ਮਿੱਤਰੋ, ਨਵਾਂ ਵਾਹਣ ਲੈ ਕੇ ਆਏ ਆ। ਡਿਮਾਂਡ ਆ 38 ਲੱਖ ਦੀ। ਝੋਨਾ ਨਾ ਬੜਾ ਘੈਂਟ ਝੋਨਾ ਖੜ੍ਹਾ ਗਾ। ਉਹ ਇੱਧਰ ਵੀ ਝੋਨਾ ਦੇਖ ਲਓ, ਝੋਨਾ ਆ ਵੀ ਦੇਖ ਲਓ, ਪੂਰਾ ਟੌਪ ਦਾ ਝੋਨਾ ਬਈ। ਹੈ ਤਾਂ ਰਾਹ ਤੇ ਹੈ ਤੇ ਮੈਂ ਕਹਿੰਦਾ ਵੀ ਇਹੋ ਜਿਹਾ ਝੋਨਾ ਹੈ ਹੀ ਨਹੀਂ ਕਿਤੇ ਜਿਹੋ ਜਿਹਾ ਇਹਦੇ 'ਚ ਝੋਨਾ, ਐਡਾ ਸੋਹਣਾ ਝੋਨਾ ਹੈ। ਤੇ ਇਹਦੀ ਜਿਹੜੀ ਡਿਮਾਂਡ ਆ ਨਾ ਬਈ, ਡਿਮਾਂਡ 38 ਲੱਖ ਰੁਪਏ ਦੀ ਡਿਮਾਂਡ ਆ ਇਹਦੀ। ਤੇ ਬਾਕੀ ਟੱਕ ਹੈ ਜਿਹੜਾ ਤਕਸੀਮ ਹੈ, 2 ਕਿੱਲਿਆਂ ਦਾ ਟੱਕ ਹੈ, ਪੂਰਾ ਟੌਪ ਦਾ ਵਾਹਣ ਆ ਬਾਈ। ਜੇ ਤੁਸੀਂ ਝੋਨੇ ਦੀ ਗੱਲ ਕਰਾਂ, ਆਲੇ ਦੁਆਲੇ ਇਹੋ ਜਿਹਾ ਝੋਨਾ ਨਹੀਂ ਤੁਹਾਨੂੰ ਕਿਤੇ ਵੀ ਦਿਸੂਗਾ ਜਿਹੋ ਜਿਹਾ। ਉਧਰ ਦੇਖ ਲਓ, ਉਹ ਛੋਟਾ ਝੋਨਾ, ਇਹਦਾ ਕਿੱਡਾ ਕਿੱਡਾ ਕੱਦ ਹੈ, ਐਨ ਪੂਰਾ ਹਰਾ ਹਰਾ। ਨਹਿਰੀ ਪਾਣੀ ਹੈ, ਵਾਧੂ ਨਹਿਰੀ ਪਾਣੀ ਹੈ। ਜੇ ਕਿਸੇ ਨੇ ਵਾਹਣ ਲੈਣਾ, ਟੌਪ ਦਾ ਵਾਹਣ ਹੈ, ਮਾਨਸਾ ਜ਼ਿਲ੍ਹੇ ਦਾ ਵਾਹਣ ਹੈ, ਵੱਡੇ ਪਹੇ ਤੇ ਹੈ, 17 ਫੁੱਟ ਰਾਹ ਗਾ। ਤੇ ਠੇਕਾ ਵੀ ਜਿਹੜਾ ਇਹਦਾ 75-75 ਹਜ਼ਾਰ ਨੂੰ ਠੇਕਾ ਚੱਲਦਾ ਇੱਥੇ। ਜੇ ਕਿਸੇ ਨੇ ਲੈਣਾ ਹੈ ਤਾਂ ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਆਹ ਤੁਹਾਨੂੰ ਦਿਖਾ ਦਿੰਦਾ, ਵੱਟ ਦੇ ਨਾਲੋਂ ਝੋਨਾ ਦਿਖਾ ਦਿੰਦਾ ਵੀ ਕਿੱਡਾ ਕਿੱਡਾ ਝੋਨਾ ਹੈ ਤੇ ਪੂਰਾ ਟੌਪ ਦਾ ਵਾਹਣ ਹੈ। ਤੇ ਦੇਖ ਸਕਦੇ ਹੋ ਹਰਾ ਹਰਾ ਖੜ੍ਹਾ ਗਾ, ਕੋਈ ਐ ਮਾੜੇ ਪਾਣੀ ਵਾਲੇ ਦਾ ਤਾਂ ਊਂ ਹੀ ਪਤਾ ਲੱਗ ਜਾਂਦਾ, ਪੀਲਾ ਪੈ ਜਾਂਦਾ, ਪਰ ਇਹ ਤਾਂ ਹਰਾ ਹਰਾ ਗਾ। ਜੇ ਕਿਸੇ ਨੇ ਲੈਣਾ ਹੈ, ਸਕਰੀਨ ਤੇ ਦਿੱਤਾ ਨੰਬਰ, ਸੰਪਰਕ ਕਰ ਲਓ ਜੀ। ਧੰਨਵਾਦ ਜੀ।